ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਟਰੀ ਬਣਾਉਣ ਲੱਗੇ ਆਪਾਂ ਸੌਖੇ ਜਿਹੇ ਤਰੀਕੇ ਦੇ ਨਾਲ, ਅੱਧਾ ਮੈਦਾ ਤੇ ਅੱਧਾ ਆਟਾ ਪਾ ਕੇ। ਇਹ ਮੈਦੇ ਦੀ ਕੌਲੀ ਆਪਾਂ ਜਿਹੜੀ ਇੱਕ ਪਾ ਕੇ ਛਾਣ ਲਈ ਆ, ਤੇ ਇਹੀ ਇੱਕ ਕੌਲੀ ਆਪਾਂ ਜਿਹੜੀ ਆ ਕਣਕ ਦਾ ਆਟਾ ਲੈਣਾ ਆ। ਠੀਕ ਹੈ ਜੀ, ਤੁਸੀਂ ਇਕੱਲੇ ਮੈਦੇ ਦੀ ਵੀ ਬਣਾ ਸਕਦੇ ਆ, ਇਕੱਲੇ ਆਟੇ ਦੀ ਵੀ ਬਣਾ ਸਕਦੇ ਆ। ਤੇ ਦੋ ਕੌਲੀਆਂ ਆਪਾਂ ਇਹ ਟੋਟਲ ਲੈ ਲਈਆਂ, ਇੱਕ ਮੈਦੇ ਦੀ ਤੇ ਇੱਕ ਆਟੇ ਦੀ। ਇਹਨਾਂ ਨੂੰ ਆਪਾਂ ਛਾਣ ਲਿਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਮਿਕਸ ਕਰ ਲਿਆ ਇਹਨੂੰ ਇੱਦਾਂ। ਤੇ ਇਹ 'ਚ ਹੁਣ ਆਪਾਂ ਪਾ ਲੈਂਦੇ ਆ ਮਿਰਚ ਮਸਾਲਾ। ਠੀਕ ਹੈ ਜੀ, ਆਪਾਂ ਪਾਈ ਥੋੜ੍ਹੀ ਜਿਹੀ ਹਲਦੀ। ਹਲਦੀ ਪਾ ਕੇ ਬਣਾਇਓ, ਮਟਰੀ ਬਹੁਤ ਵਧੀਆ ਬਣਦੀ ਆ। ਤੇ ਨਮਕ ਪਾ ਲਿਆ ਟੇਸਟ ਅਨੁਸਾਰ। ਇਹ ਆਪਾਂ ਪਾ ਲਈ ਆ ਲਾਲ ਮਿਰਚ, ਕੁੱਟੀ ਹੋਈ ਲਾਲ ਮਿਰਚ ਪਾ ਲਈ। ਇਹਦੀ ਜਗ੍ਹਾ ਕਾਲੀ ਮਿਰਚ ਪਾ ਸਕਦੇ ਹੋ ਤੁਸੀਂ। ਅਜਵੈਣ ਪਾ ਲੈਂਦੇ ਮਸਲ ਕੇ। ਤੇ ਹੁਣ ਆਪਾਂ ਇਹ 'ਚ ਪਾਉਂਦੇ ਆ ਕਸੂਰੀ ਮੇਥੀ, ਵਧੀਆ ਤਰੀਕੇ ਨਾਲ ਹੱਥ ਤੇ ਮਸਲ ਕੇ, ਐਨ ਬਹੁਤ ਟੇਸਟੀ ਲੱਗਦੀ ਆ। ਠੀਕ ਹੈ ਜੀ, ਇੱਦਾਂ ਮਸਲ ਕੇ ਇਹਨੂੰ ਵੀ ਆਪਾਂ ਪਾ ਲੈਂਦੇ ਆ। ਤੇ ਇਹਨੂੰ ਆਪਾਂ ਹੁਣ ਕਰ ਲੈਂਦੇ ਆ ਮਿਕਸ। ਮਿਰਚ ਮਸਾਲਾ ਜਿਹੜਾ ਆਪਾਂ ਪਾਇਆ ਨਾ, ਇਹਨੂੰ ਮਿਕਸ ਕਰ ਲੈਂਦੇ ਆ। ਹਲਦੀ ਵੈਸੇ ਵੀ ਐਂਟੀਬਾਇਓਟਿਕ ਹੁੰਦੀ ਆਪਾਂ ਨੂੰ ਪਤਾ ਹੀ ਆ। ਤੇ ਇਸ ਤਰ੍ਹਾਂ ਹਲਦੀ ਪਾ ਕੇ ਇੱਕ ਵਾਰੀ ਮਟਰੀ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਆ, ਕੋਈ ਨੁਕਸਾਨ ਨਹੀਂ ਇਹਦਾ। ਤੇ ਇਹ 'ਚ ਆਪਾਂ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਤੇਲ ਮੋਇਨ ਵਾਸਤੇ, ਬਹੁਤਾ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ, ਥੋੜ੍ਹਾ ਜਿਹਾ ਆਪਾਂ ਤੇਲ ਪਾਇਆ। ਇਹ ਪਾਇਆ ਬੇਕਿੰਗ ਪਾਊਡਰ। ਠੀਕ ਆ ਜੀ, ਇਹਦੇ ਨਾਲ ਮਟਰੀ ਜਿਹੜੀ ਪੋਲੀ ਹੋ ਜਾਂਦੀ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤਾਂ ਕਿ ਤੇਲ ਜਿਹੜਾ ਆਟੇ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਵੇ। ਦੋਹਾਂ ਹੱਥਾਂ ਨਾਲ ਇੱਦਾਂ ਮਸਲ ਲੈਂਦੇ ਆਪਾਂ ਵਧੀਆ ਤਰੀਕੇ ਦੇ ਨਾਲ। ਦੇਖੋ ਜੀ, ਮਿਕਸ ਕਰ ਲਿਆ ਆਪਾਂ ਐਨ ਆਟੇ ਨੂੰ। ਮਿਰਚ ਮਸਾਲਾ, ਤੇਲ, ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀਆਂ ਐਨ ਵਧੀਆ ਮਿਕਸ ਹੋ ਗਈਆਂ। ਤੇ ਹੁਣ ਆਪਾਂ ਇਹਨੂੰ ਪਾਣੀ ਪਾ ਕੇ ਨਾ, ਤੇ ਨਾ ਹੀ ਬਹੁਤਾ ਸਖਤ ਹੀ ਗੁੰਨਣਾ ਤੇ ਨਾ ਹੀ ਬਹੁਤਾ ਇਹਨੂੰ ਨਰਮ ਕਰਨਾ ਹੈ, ਮੀਡੀਅਮ ਜੇ ਆਪਾਂ ਗੁੰਨ ਕੇ ਤਿਆਰ ਕਰੀਏ। ਇਹ ਵੀ ਨਹੀਂ ਵੀ ਬਹੁਤਾ ਹੀ ਹਾਰਡ ਗੁੰਨਣਾ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਵਾਂਗੇ, ਮਿਕਸ ਕਰੀ ਜਾਵਾਂਗੇ ਤੇ ਕਰਕੇ ਇਹਨੂੰ ਐਨ ਵਧੀਆ ਆਟਾ ਜਿਹੜਾ ਤਿਆਰ ਕਰ ਲੈਣਾ ਆਪਾਂ। ਜਿਹੜੀਆਂ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ ਨਾ, ਪਤਾ ਨਹੀਂ ਕਿੱਦਾਂ ਦੇ ਤੇਲ ਹੁੰਦੇ, ਆਟਾ ਮੈਦਾ ਸਾਫ਼ ਕੀਤਾ ਹੁੰਦਾ, ਨਹੀਂ ਕੀਤਾ ਹੁੰਦਾ, ਤੇ ਉਹ ਉਹਦੇ ਨਾਲੋਂ ਬਿਹਤਰ ਆ ਤੁਸੀਂ ਘਰੇ ਬਣਾ ਕੇ ਖਾ ਲਿਆ ਕਰੋ। ਠੀਕ ਆ ਜੀ, ਜਿਹੋ ਜਿਹੀ ਵੀ ਚੀਜ਼ ਬਣਦੀ ਹੈ ਨਾ, ਘਰੇ ਬਣਾ ਲਿਆ ਕਰੋ। ਨਹੀਂ ਮੈਦਾ ਪਾਉਣਾ, ਇਕੱਲੇ ਆਟੇ ਦੀ ਬਣਾ ਲਓ, ਬਹੁਤ ਵਧੀਆ ਬਣ ਜਾਂਦੀ, ਕੋਈ ਔਖਾ ਨਹੀਂ ਕੰਮ, ਬਹੁਤ ਸੌਖੀ ਆ ਬਣਾਉਣੀ।
ਤੇ ਬਸ ਇੱਦਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤੇ ਮੀਡੀਅਮ ਜਿਹਾ ਜਿਹੜਾ ਆਟਾ ਆਪਾਂ ਗੁੰਨਣਾ, ਨਾ ਬਹੁਤਾ ਸਖਤ ਤੇ ਨਾ ਬਹੁਤਾ ਨਰਮ। ਦੇਖੋ ਆਟਾ ਆਪਾਂ ਜਿਹੜਾ ਇਦਾਂ ਦਾ ਗੁੰਨਿਆ, ਦੇਖੋ ਨਾ ਹੀ ਬਹੁਤਾ ਪਤਲਾ ਹੀ ਹੈ ਤੇ ਨਾ ਹੀ ਬਹੁਤਾ ਹੀ ਹਾਰਡ ਆ ਇਹ, ਹੈਨਾ। ਤੇ ਫਿਰ ਇਹਨੂੰ ਮਸਲ ਲਿਆ ਚੰਗੀ ਤਰ੍ਹਾਂ, ਮਸਲ ਕੇ ਇਹਨੂੰ ਢੱਕ ਦਿੰਨੇ ਪੰਦਰਾਂ ਕੁ ਮਿੰਟ। ਦੇਖੋ ਮੈਂ ਇਹਨੂੰ ਢੱਕ ਕੇ ਰੱਖਤਾ ਸੀ ਕੱਪੜੇ ਦੇ ਨਾਲ। ਤੇ ਹੁਣ ਇਹਦੇ ਮੈਂ ਚਾਰ ਪੀਸ ਕਰਨ ਲੱਗੀ ਆ, ਠੀਕ ਹੈ ਜੀ। ਇਸ ਤਰ੍ਹਾਂ ਚਾਰ ਪੇੜੇ ਇਹਦੇ ਆਪਾਂ ਬਣਾ ਕੇ ਨਾ ਫਿਰ ਇੱਕ ਪੇੜਾ ਆਪਾਂ ਲੈ ਲਵਾਂਗੇ ਤੇ ਬਾਕੀ ਦੇ ਢੱਕ ਦੇਵਾਂਗੇ। ਪਹਿਲਾਂ ਚਾਰੇ ਢੱਕ ਦਿੰਨੇ ਕੱਪੜੇ ਨਾਲ, ਨਹੀਂ ਤਾਂ ਪਪੜੀ ਜੇ ਜੰਮ ਜਾਂਦੀ ਇਹਦੇ ਉੱਤੇ। ਤੇ ਸੈਲਫ ਨੂੰ ਚੰਗੀ ਤਰ੍ਹਾਂ ਪਹਿਲਾਂ ਗਿੱਲੇ ਕੱਪੜੇ ਨਾਲ ਆਪਾਂ ਸਾਫ਼ ਕੀਤਾ ਆ ਤੇ ਬਾਅਦ 'ਚ ਸੁੱਕੇ ਕੱਪੜੇ ਨਾਲ ਐਨ ਵਧੀਆ ਤਰੀਕੇ ਨਾਲ ਪਹਿਲਾਂ ਸਾਫ਼ ਕਰੋ, ਕਿਉਂਕਿ ਇੱਥੇ ਆਪਾਂ ਵੇਲਣਾ ਆ। ਵੈਸੇ ਮੈਂ ਰੋਟੀ ਸੈਲਫ ਤੇ ਬਣਾਉਂਦੀ ਨੀਗੀ ਤੇ ਪਰ ਇਹ ਵੱਡਾ ਵੇਲਣਾ ਪੈਣਾ, ਇਸ ਕਰਕੇ ਸੈਲਫ ਤੇ ਹੀ ਵੇਲ ਹੋਣਾ ਆ। ਤੇ ਇਸ ਕਰਕੇ ਆਪਾਂ ਸੈਲਫ ਨੂੰ ਸਾਫ਼ ਕੀਤਾ ਪਹਿਲਾਂ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਜਿੰਨਾ ਪਤਲਾ ਕਰ ਸਕਦੇ ਨਾ ਉਨਾ ਪਤਲਾ ਇਹਨੂੰ ਵੇਲਣਾ, ਉਨੀ ਵਧੀਆ ਮਟਰੀ ਆਪਣੀ ਬਣ ਕੇ ਤਿਆਰ ਹੋਊਗੀ। ਦੇਖੋ ਇੱਦਾਂ ਪਤਲਾ ਜਿਹਾ ਵੇਲ ਲਿਆ ਇਹਨੂੰ ਤੇ ਮੈਂ ਵੇਲਿਆ ਥੋੜਾ ਲੰਬਾ ਹੀ ਆ ਤਾਂ ਕਿ ਬਹੁਤਾ ਵੇਸਟ ਨਾ ਨਿਕਲੇ ਇਹਦੇ ਵਿੱਚੋਂ। ਜੇ ਗੋਲ ਵੇਲਦੇ ਨਾ ਉਹ 'ਚੋਂ ਸਾਈਡਾਂ ਜਿਹੜੀਆਂ ਵੇਸਟ ਬਹੁਤ ਨਿਕਲਦੀਆਂ। ਤੇ ਕੱਟ ਤੁਸੀਂ ਆਪਣੀ ਮਰਜ਼ੀ ਨਾਲ ਲਾ ਲਓ, ਜਿੱਦਾਂ ਦੀ ਤੁਸੀਂ ਬਣਾਉਣੀ ਉੱਦਾਂ ਦੇ ਪੀਸ ਕੱਟ ਲਓ, ਠੀਕ ਹੈ ਜੀ। ਆਪਾਂ ਸਿੱਧੇ ਕੱਟ ਲਏ ਆ ਤੇ ਹੁਣ ਇਸ ਤਰ੍ਹਾਂ ਫੇਰ ਦੋ ਤਿੰਨ ਕੱਟ ਇਹਦੇ ਵਿੱਚ ਲਾ ਦਿੰਨੇ ਆ। ਤੇ ਹੁਣ ਸਾਰੀ ਨੂੰ ਆਪਾਂ ਚੱਕ ਕੇ ਪਲੇਟ 'ਚ ਰੱਖ ਲੈਣਾ, ਕੋਈ ਚੱਕਰ ਨਹੀਂ, ਇਕੱਠੀ ਹੁੰਦੀ ਆ, ਆਪਣੇ ਆਪ ਤੇਲ 'ਚ ਪੈ ਕੇ ਇਹਨੂੰ ਕੱਲੀ ਕੱਲੀ ਹੋ ਜਾਣਾ। ਜਾਂ ਤੇਲ ਵਿੱਚ ਪਾਵਾਂਗੇ ਨਾ ਇਹਨੂੰ, ਆਪਣੇ ਆਪ ਇਹਨੂੰ ਕੱਲੀ ਕੱਲੀ ਹੋ ਜਾਣਾ, ਠੀਕ ਹੈ ਜੀ। ਤੇ ਇਹ ਆਪਾਂ ਇੱਕ ਵਾਰੀ ਵੇਲ ਕੇ ਤੁਹਾਨੂੰ ਦਿਖਾਤੀ ਆ। ਚਾਰੇ ਪੇੜੇ ਜਿਹੜੇ ਆਪਾਂ ਐਦਾਂ ਹੀ ਵੇਲ ਲੈਣੇ ਆ, ਬਾਕੀ ਜਿਹੜੇ ਤਿੰਨ ਰਹਿੰਦੇ ਨਾ ਉਹ ਵੀ ਐਦਾਂ ਹੀ ਵੇਲ ਲੈਣੇ ਆ। ਤੇ ਵੇਲ ਕੇ ਸਾਰੀ ਮਟਰੀ ਫਿਰ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਸਾਰੀ ਮਟਰੀ ਤਿਆਰ ਹੋ ਗਈ ਆਪਣੀ। ਪਹਿਲਾਂ ਆਪਾਂ ਇੱਦਾਂ ਤਿਆਰ, ਦੇਖੋ ਕਿੰਨੀ ਸੋਹਣੀ ਲੱਗਦੀ, ਹਲਦੀ ਪਾਈ ਹੈ ਨਾ ਆਪਾਂ, ਬਹੁਤ ਸੋਹਣੀ ਲੱਗਦੀ ਹੈ ਦੇਖਣ ਨੂੰ ਤੇ ਬਣ ਕੇ ਵੀ ਬਹੁਤ ਸੋਹਣੀ ਲੱਗਣੀ ਹੈ ਇਹ। ਤੇਲ ਗਰਮ ਰੱਖਿਆ, ਮਾੜਾ ਜਿਹਾ ਪੀਸ ਸੱਟ ਕੇ ਵਿੱਚ ਦੇਖ ਲਿਆ ਆ। ਤੇਲ ਵਧੀਆ ਆਪਣਾ ਐਨ ਸਹੀ ਗਰਮ ਆ, ਨਾ ਬਹੁਤਾ ਜ਼ਿਆਦਾ ਹੀ ਆ ਨਾ ਬਹੁਤਾ ਘੱਟ ਵਾ। ਤੇ ਹੁਣ ਆਪਾਂ ਜਿਹੜੀ ਮਟਰੀ ਇਹਦੇ ਵਿੱਚ ਜਿੰਨੀ ਕੁ ਪੈਂਦੀ ਪਾ ਦਿੰਦੇ। ਦੇਖੋ ਮੈਂ ਇੱਦਾਂ ਚੱਕ ਕੇ ਪਾਈ ਜਾਣੀ ਆ ਤੇ ਆਪਣੇ ਆਪ ਇਹਨੇ ਕੱਲੀ ਕੱਲੀ ਜਿਹੜੀ ਹੋ ਕੇ ਉੱਪਰ ਆਈ ਜਾਣਾ ਹੈ, ਠੀਕ ਹੈ ਜੀ। ਇਹੀ ਨਿਸ਼ਾਨੀ ਹੁੰਦੀ ਵਧੀਆ ਐਨ ਤੇਲ ਸਹੀ ਗਰਮ ਹੋਇਆ ਹੋਵੇ ਤਾਂ। ਦੇਖੋ ਹੁਣ ਕੱਲੀ ਕੱਲੀ ਹੋ ਕੇ ਉੱਪਰ ਨੂੰ ਆਈ ਜਾਣਾ ਇਹਨੇ, ਕੋਈ ਚੱਕਰ ਨਹੀਂਗਾ, ਇਕੱਠੀ ਪਾਤੀ ਆਪਾਂ, ਠੀਕ ਆ ਜੀ। ਤੇ ਇਹਨੂੰ ਆਪਾਂ ਹੁਣ ਝਰਨੀ ਦੇ ਨਾਲ ਹਿਲਾ ਦਿੰਨੇ ਹਾਂ ਤਾਂ ਕਿ ਸਾਰੀ ਮਟਰੀ ਜਿਹੜੀ ਐਨ ਕਲਕਲੀ ਹੋ ਜਾਵੇ। ਤੇ ਦੇਖ ਸਕਦੇ ਤੁਸੀਂ ਮਟਰੀ ਆਪਣੀ ਜਿਹੜੀ ਐਨ ਗੁੱਛਾ ਸੀ ਨਾ, ਕੱਲੀ ਕੱਲੀ ਹੋ ਗਈ ਆ। ਤੇ ਬਸ ਇਹਨੂੰ ਮੀਡੀਅਮ ਸੇਕ ਦੇ ਉੱਤੇ ਪਕਾ ਲੈਣਾ ਆਪਾਂ, ਐਨ ਵਧੀਆ ਕ੍ਰਿਸਪੀ ਕਰਨਾ ਇਹਨੂੰ, ਕੱਚੀ ਨਾ ਰਵੇ, ਨਹੀਂ ਤਾਂ ਸੌਗੀ ਜਿਹੀ ਰਹਿਣੀ ਹੈ, ਢਿੱਲੀ ਢਿੱਲੀ ਜਿਹੀ, ਵਧੀਆ ਨਹੀਂ ਲੱਗਦੀ, ਟੇਸਟੀ ਨਹੀਂ ਲੱਗਦੀ ਖਾਣ ਨੂੰ ਉਹ, ਠੀਕ ਹੈ। ਇਹਨੂੰ ਐਨ ਵਧੀਆ ਕ੍ਰਿਸਪੀ ਕਰਨਾ ਆਪਾਂ।
ਵੀਡੀਓ ਚੰਗੀ ਲੱਗਦੀ ਨਹੀਂ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਮੈਨੂੰ ਕਰਿਆ ਕਰੋ। ਦੇਖੋ ਮਟਰੀ ਆਪਣੀ ਐਨ ਕ੍ਰਿਸਪੀ ਹੋ ਗਈ ਆ, ਵਧੀਆ ਬਣ ਕੇ ਤਿਆਰ ਹੋਈ ਆ, ਰੰਗ ਵੀ ਬੜਾ ਸੋਹਣਾ ਦੇਖੋ ਬਣ ਗਿਆ ਆ। ਤੇ ਹੁਣ ਆਪਾਂ ਦੂਜੀ ਇੱਕ ਹੋਰ ਜਾਲੀ ਲੈ ਲੈਂਦੇ ਆ ਛਾਣਨੀ, ਇਹਦੇ ਵਿੱਚ ਇਹਨੂੰ ਕੱਢ ਲੈਂਦੇ ਆ ਤਾਂ ਕਿ ਵਾਧੂ ਤੇਲ ਜਿਹੜਾ ਸਾਰਾ ਇਹਦਾ ਨਿਕਲ ਜਾਵੇ। ਫਿਰ ਵੀ ਇਹਨੂੰ ਮੈਂ ਜਾਲੀ ਦੇ ਵਿੱਚ ਹੀ ਰੱਖਣਾ ਆ, ਹੋਰ ਛਾਣਨੀ ਦੇ ਵਿੱਚ ਹੀ ਰੱਖ ਦੇਣਾ ਤਾਂ ਕਿ ਇਹਦੇ ਵਿੱਚ ਜਿਹੜਾ ਮਾੜਾ ਮੋਟਾ ਤੇਲ ਹੋਊਗਾ ਬਿਲਕੁਲ ਨਿਕਲ ਜਾਵੇ ਉਹ। ਠੀਕ ਆ ਜੀ। ਦੇਖੋ ਮਟਰੀ ਕਿੰਨੀ ਸੋਹਣੀ ਆਪਣੀ ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਇੱਕ ਵਾਰੀ ਅੱਧਾ ਮੈਦਾ ਅੱਧਾ ਆਟਾ ਪਾ ਕੇ ਤੇ ਹਲਦੀ ਪਾ ਕੇ ਇੱਕ ਵਾਰੀ ਇਸ ਤਰ੍ਹਾਂ ਮਟਰੀ ਬਣਾ ਕੇ ਦੇਖਿਓ। ਤੇ ਬਸ ਥੋੜੀ ਥੋੜੀ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਫਰਾਈ ਕਰ ਲੈਣਾ, ਤਿੰਨ ਚਾਰ ਵਾਰੀ ਜਿੰਨੀ ਵਾਰੀ ਹੁੰਦੀ ਹੈ, ਤੇ ਇਹਨੂੰ ਆਪਾਂ ਫਰਾਈ ਕਰ ਲੈਣਾ ਸਾਰੀ ਨੂੰ। ਠੀਕ ਆ ਜੀ। ਦੇਖੋ ਆਪਣੇ ਆਪ ਐਨ ਜਿਹੜੀ ਇਕੱਲੀ ਇਕੱਲੀ ਹੋ ਕੇ ਉੱਪਰ ਆ ਜਾਂਦੀ ਹੈ ਇਹ। ਨਵੇਂ ਵੀਵਰ ਜੁੜਦੇ ਆ ਜਿਹੜੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਤੇ ਆਪਣੀ ਤਾਂ ਇਹੀ ਬੇਨਤੀ ਆ ਕਿ ਜੋ ਬਾਹਰੋਂ ਲਿਆ ਕੇ ਖਾਂਦੇ ਆ ਨਾ, ਤੇ ਉਹਦੇ ਨਾਲ ਬਿਹਤਰ ਆ ਘਰੇ ਬਣਾ ਕੇ ਖਾਇਆ ਕਰੋ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਤੇ ਦੂਜਾ ਆਪਾਂ ਨੂੰ ਤਸੱਲੀ ਹੁੰਦੀ ਵੀ ਆਪਾਂ ਸਾਫ਼ ਸੁਥਰਾ ਬਣਾਇਆ। ਅਸੀਂ ਤਾਂ ਕੋਈ ਚੀਜ਼ ਬਾਹਰੋਂ ਨਹੀਂ ਲਿਆ ਕੇ ਖਾਂਦੇ ਜੀ, ਤੇ ਜੋ ਵੀ ਖਾਣਾ ਹੁੰਦਾ ਆਪਾਂ ਘਰੇ ਤਿਆਰ ਕਰੀਦਾ, ਜਿਸ ਤਰ੍ਹਾਂ ਦਾ ਵੀ ਬਣਦਾ ਆਪਾਂ ਉੱਦਾਂ ਦਾ ਬਣਾ ਕੇ ਖਾ ਲਈਦਾ। ਠੀਕ ਆ, ਬਾਹਰੋਂ ਗੰਦਮੰਦ ਖਾਣ ਨਾਲੋਂ ਤਾਂ ਘਰੇ ਬਣਾ ਕੇ ਵਧੀਆ। ਦੇਖੋ ਜਿਹੜੀ ਪਾਈ ਸੀ ਦੂਜੀ ਵਾਰੀ ਉਹ ਵੀ ਕੱਢ ਲਈ ਆ, ਤੀਜੀ ਵਾਰੀ ਫੇਰ ਬਣਾ ਕੇ ਕੱਢ ਲਈ ਆ। ਤੇ ਸਾਰੀ ਮਟਰੀ ਆਪਣੀ ਬਹੁਤ ਸੋਹਣੀ ਹੋ ਗਈ ਤਿਆਰ। ਮੈਂ ਤੋੜ ਕੇ ਦਿਖਾਲਦੀ ਆ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀ ਸੋਹਣੀ ਕ੍ਰਿਸਪੀ ਆਪਣੀ ਮਟਰੀ ਬਣੀ ਆ। ਤੇ ਆਪਾਂ ਹੁਣ ਤੁਹਾਨੂੰ ਚਾਹ ਦੇ ਨਾਲ ਵੀ ਦਿਖਾਣੇ, ਚਾਹ ਦੇ ਨਾਲ ਆਪਾਂ ਖਾਣ ਲੱਗੇ ਆ। ਤੇ ਚਾਹ ਬਣਾ ਲਈ ਆਪਾਂ, ਨਾਲ ਰੱਖ ਲਈ ਮਟਰੀ। ਬਣਾਓ ਤੇ ਖਾਓ। ਸਤਿ ਸ਼੍ਰੀ ਅਕਾਲ ਜੀ।